ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ R8 ਦੀ ਅਨਰੈਪਿੰਗ। ਆ ਦੇਖੋ ਜੀ R8। ਦੋਸਤੋ, ਇਹਦੇ ਵਿੱਚ ਜਿੱਥੇ ਇੱਕ ਇੱਕ ਪੀਸ ਖੋਲ੍ਹਣ ਵਾਸਤੇ ਜਿੱਪ ਵਗੈਰਾ ਲੱਗੀਆਂ। ਲਓ ਜੀ, ਆਪਾਂ ਕਰਤਾ ਇਹਦਾ ਬੋਨਟ ਬੰਪਰ ਅਨਰੈਪ ਕਰਤਾ ਜੀ। ਹੁਣ ਆਪਾਂ ਕਰਦੇ ਹਾਂ ਇਹਨਾਂ ਦੀ ਵਿੰਡੋ ਅਨਰੈਪ। ਲਓ ਜੀ ਦੋਸਤੋ, ਹਰ ਜਗ੍ਹਾ ਤੇ ਪ੍ਰੋਪਰ ਜਿੱਪ ਵਗੈਰਾ ਉੱਦਾਂ ਲੱਗੀ ਹੈ। ਲਓ ਜੀ, ਦੂਸਰੀ ਵਿੰਡੋ ਵੀ ਕਰਤੀ ਅਨਰੈਪ। ਹੁਣ ਕਰਤਾ ਬੈਕ ਸਾਈਡ, ਓਪਨ ਕਰ ਲਿਆ ਜੀ। ਦੇਖੋ ਜੀ ਇੰਜਨ ਇਹਦਾ, ਵਿੰਡੋ ਅਨਰੈਪ ਕਰਤੀਆਂ। ਹੁਣ ਤੁਹਾਨੂੰ ਦਿਖਾਉਣੇ ਆ ਬੈਕ ਸਾਈਡ। ਲਓ ਜੀ, ਬੈਕ ਸਾਈਡ ਵੀ ਅਨਰੈਪ ਹੋ ਗਈ ਹੈ। ਦੋਸਤੋ, ਦੇਖੋ ਕਿੱਡੀ ਮਹਿੰਗੀ ਗੱਡੀ ਹੈ ਤੇ ਕਿੱਦਾਂ ਕੰਪਨੀ ਹੈ ਤੇ ਕਵਰ ਵਗੈਰਾ ਲਾ ਕੇ, ਸਾਰਾ ਪ੍ਰੋਪਰ ਜਿੱਪ ਸਿਸਟਮ ਵਗੈਰਾ ਲਾ ਕੇ, ਇਹਨੂੰ ਰੈਪ ਕਰਕੇ ਕਸਟਮਰ ਤੱਕ ਪਹੁੰਚਦੀ ਹੈ। ਆ ਜੀ ਦੇਖੋ ਤੁਸੀਂ ਹੁਣ ਇਹਦੇ ਕਵਰ, ਸੀਟਾਂ ਵੀ ਅਨਰੈਪ ਹੋ ਗਈਆਂ ਜੀ। ਹੁਣ ਹਰ ਇੱਕ ਚੀਜ਼ ਤੇ ਦੋਸਤੋ ਪ੍ਰੋਪਰ ਰੈਪਿੰਗ ਹੋਈ ਵੀ ਹੈ ਇਹਦੇ। ਲਓ ਜੀ, ਹੁਣ ਇਹਨਾਂ ਨੇ ਕਰ ਲਈ ਹੈ ਸਟਾਰਟ। ਦੋਸਤੋ, ਜੇ ਤੁਹਾਨੂੰ ਤੁਹਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ।